Abohar ਸਿਟੀ ਇੱਕ ਥਾਣਾ ਨਜ਼ਦੀਕ ਦੁੱਧ ਦੀ ਡੇਅਰੀ ਤੋਂ ਦੁੱਧ ਲੈਣ ਆਏ ਸਾਬਕਾ ਫੌਜੀ, ਜੋ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਆਏ ਸਨ, ਉਸ ਦੇ ਮੋਟਰਸਾਈਕਲ ਵਿੱਚੋਂ 51,000 ਰੁਪਏ ਇੱਕ ਨੌਜਵਾਨ ਕੱਢ ਕੇ ਫਰਾਰ ਹੋ ਗਿਆ, ਜਿਸ ਦੀ CCTV footage ਸਾਹਮਣੇ ਆਈ ਹੈ। ਇਸ ਦੀ ਸੂਚਨਾ ਥਾਣੇ ਨੂੰ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਐਕਸ ਸਰਵਿਸਮੈਨ ਫੌਜੀ ਆਦਮੀ ਹਾਂ ਜੀ। ਮੈਂ ਬੈਂਕ ਦੇ ਵਿੱਚੋਂ 51,000 ਰੁਪਇਆ ਚੈੱਕ ਦੇ ਥਰੂ ਮੈਂ ਕਢਵਾਇਆ ਜੀ। ਉਸ ਟਾਈਮ ਜਿਸ ਟਾਈਮ ਚੈੱਕ ਦੇ ਆਪਣੇ ਜਿਸ ਟਾਈਮ ਮੈਂ ਪੈਸੇ ਲਏ ਆ, ਉਹ ਪੈਸੇ ਮੈਂ ਇੱਕ ਲਿਫਾਫੇ ਵਿੱਚ ਪਾ ਕੇ ਉਹਦੇ ਬਾਅਦ 'ਚ ਮੈਂ ਬਾਹਰ ਆ ਕੇ ਆਪਦੇ ਮੋਟਰਸਾਈਕਲ ਦਾ ਜੋ ਸਾਈਡ ਤੇ ਬੈਗ ਲੱਗਾ ਹੁੰਦਾ ਜੀ, ਉਹਦੇ ਵਿੱਚ ਮੈਂ ਬੈਗ 'ਚ ਉਹ ਪੈਸੇ ਦਾ ਲਿਫਾਫਾ ਸੀ ਤੇ ਨਾਲ ਕੁਝ ਜ਼ਰੂਰੀ ਕਾਗਜ਼ ਸੀ, ਉਹ ਮੈਂ ਵਿੱਚ ਪਾ ਲਏ ਜੀ। ਉਸ ਟਾਈਮ ਉੱਥੋਂ ਆ ਕੇ ਤੇ ਮੈਂ ਸ਼ਿਵ ਡੇਅਰੀ ਵਾਲਿਆਂ ਤੋਂ ਮੈਂ ਦੁੱਧ ਲੈਣ ਲੱਗਾ ਜੀ। ਉੱਥੇ ਸ਼ਿਵ ਡੇਅਰੀ ਦੇ ਅੰਦਰ ਮੇਰੇ ਭਾਈ ਸਾਹਿਬ ਸੀ, ਉੱਥੇ 2 10 ਮਿੰਟ ਉੱਥੇ ਉਹਨਾਂ ਨਾਲ ਗੱਲਬਾਤ ਕਰਨ ਲੱਗ ਪਿਆ ਜੀ। ਇੰਨੇ ਦੇ ਵਿੱਚ ਇੰਨੀ ਕਾਰਵਾਈ ਕਰਦਿਆਂ ਕਰਦਿਆਂ ਉਹਦੇ ਵਿੱਚ ਮੇਰੇ ਮੋਟਰਸਾਈਕਲ ਦੇ ਵਿੱਚੋਂ ਬੈਗ ਦੇ ਵਿੱਚੋਂ ਉਹ ਲਿਫਾਫਾ ਸੀ ਜਿਹਦੇ ਵਿੱਚ 51,000 ਰੁਪਈਆ ਸੀ, ਨਾਲ ਜ਼ਰੂਰੀ ਕਾਗਜ਼ ਸੀ, ਨਾਲੇ ਚੈੱਕਬੁੱਕ ਸੀ ਜੀ। ਉਹ ਸਾਰੇ ਮੈਨੂੰ ਉਹ ਲਿਫਾਫਾ ਕੋਈ ਕੱਢ ਕੇ ਲੈ ਗਿਆ ਜੀ ਉਹ ਵਾਲਾ। ਫਿਰ ਅਸੀਂ ਹਾਂਜੀ।
ਜੀ ਜੀ।
ਉਹ ਤੋਂ ਬਾਅਦ ਸਾਨੂੰ ਜਿਸ ਟਾਈਮ ਪਤਾ ਲੱਗਾ ਜੀ, ਪਤਾ ਲੱਗਾ ਤੇ ਮੈਂ ਥੋੜ੍ਹੀ ਦੇਰ ਬਾਅਦ ਚ ਮੈਂ ਦੇਖਿਆ, ਚੈੱਕ ਕੀਤਾ ਤੇ ਉਹ ਲਿਫਾਫਾ ਹੈ ਨਹੀਂ, ਬੈਗ ਦੇ ਵਿੱਚ ਲਿਫਾਫਾ ਹੈ ਨਹੀਂ ਸੀ ਜੀ।
ਪੈਸੇ ਕਾਹਦੇ ਵਾਸਤੇ ਲਿਆਂਦੇ ਜੀ? ਕਿੱਥੋਂ?
ਉਹ ਪੈਸੇ ਮੈਂ ਮੇਰੀ ਗਿੱਲ ਸਿਕਿਉਰਿਟੀ ਸਰਵਿਸ ਏਜੰਸੀ ਆ, ਉਹ ਉਹਨਾਂ ਨੂੰ ਮੈਂ ਲਾਸਟ ਡੇਟ ਸੀ ਅੱਜ, ਉਹਨਾਂ ਨੂੰ ਤਨਖਾਹ ਦੇਣੀ ਸੀ ਉਹਨਾਂ ਨੂੰ।
ਜੀ।
ਉਹਨਾਂ ਤਨਖਾਹ ਦੇਣੀ।
ਪਤਾ ਲੱਗਿਆ ਵੀ ਕੌਣ ਕੱਢ ਕੇ ਲੈ ਗਿਆ? ਕੋਈ CCTV footage ਸਾਹਮਣੇ ਆਈ ਹੋਏ?
ਤੇ ਬਸ ਸਾਨੂੰ ਬੰਦੇ ਦਾ ਨਹੀਂ ਪਛਾਣ ਨਹੀਂ ਆ ਰਹੀ ਜੀ, ਪਛਾਣ ਨਹੀਂ ਆ ਰਹੀ।
ਜੀ, ਬੰਦੇ ਦੇ ਜਿਹੜੀ ਏਜ ਕਿੰਨੀ ਕੁ ਲੱਗਦੀ ਹੈ ਜਿਹੜੇ ਹਿਸਾਬ ਨਾਲ ਕੱਢਿਆ ਹੈਗਾ?
ਅੰਦਾਜ਼ਾ ਹੋਊਗਾ ਕੋਈ 25 20 25 ਸਾਲ ਹੋਊਗੀ ਅੰਦਾਜ਼ਾ, ਕੋਈ ਪੱਕੇ ਅੰਦਾਜ਼ੇ ਨਹੀਂ ਲਾ ਸਕਦੇ ਆਪਾਂ।
ਕੋਈ ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂ, ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ ਅਸੀਂ। ਪੁਲਿਸ ਦਾ ਅਸੀਂ ਇਹ ਧੰਨਵਾਦ ਕਰਾਂਗੇ ਕਿ ਪੁਲਿਸ ਜੇਕਰ ਸਾਨੂੰ ਕਾਰਵਾਈ ਕਰਕੇ ਤੇ ਸਾਡਾ ਪੈਸਾ ਵਾਪਸ ਕਰ ਦੇ, ਅਸੀਂ ਉਹਨਾਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ ਅਸੀਂ।
ਗੁਰਮੀਤ ਸਿੰਘ ਆ, ਮੈਂ ਮੌਜੂਦਾ ਸਰਪੰਚ ਢਾਣੀ ਕੈਲਾਸ਼ ਨਗਰ ਤੋਂ।
ਜੀ ਸਰ।
ਤੇ ਜਿਨ੍ਹਾਂ ਨਾਲ ਇੰਸੀਡੈਂਟ ਹੋਇਆ, ਸਰਦਾਰ ਜਲਵੰਤ ਸਿੰਘ ਜੀ, ਮੌਜੂਦਾ ਪੰਚਾਇਤ ਮੈਂਬਰ ਨੇ ਕੈਲਾਸ਼ ਨਗਰ ਤੋਂ।
ਐਕਸ ਸਰਵਿਸਮੈਨ ਵੀ ਨੇ?
ਐਕਸ ਸਰਵਿਸਮੈਨ ਹੈ, ਆਰਮੀ ਤੋਂ ਰਿਟਾਇਰ ਹੈ ਜੀ।
ਠੀਕ ਹੈ।
ਤੇ ਆਪਦੀ ਏਜੰਸੀ ਚਲਾਉਂਦੇ ਆ ਸਿਕਿਉਰਿਟੀ।
ਠੀਕ ਹੈ। ਕਿਵੇਂ ਹੋਇਆ ਇਹ, ਮਤਲਬ ਘਟਨਾ ਕਿਵੇਂ ਹੋਈ?
ਇਹਨਾਂ ਦਾ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਮੈਂ ਬੈਂਕ ਚੋਂ ਪੈਸੇ ਕਢਵਾਏ ਚੈੱਕ ਕਰਾਈ, ਉਹ ਕਢਵਾ ਕੇ ਮੈਂ ਸ਼ਿਵ ਡੈਰੀ ਤੋਂ ਦੁੱਧ ਲੈਣ ਲਈ ਰੁਕਿਆ। 5 ਮਿੰਟ ਦਾ ਇੰਸੀਡੈਂਟ ਆ ਸਾਰਾ ਜੀ ਇਹ।
ਅੱਛਾ ਜੀ।
5 ਮਿੰਟਾਂ 'ਚ ਹੀ ਕਾਰਵਾਈ ਪੈ ਗਈ ਹੈ ਜੀ। ਕੋਈ ਬੱਚਾ ਆਉਂਦਾ, ਕੋਈ ਬੱਚਾ ਕਦ ਤੋਂ ਬੱਚਾ ਲੱਗ ਰਿਹਾ ਜੀ।
ਠੀਕ ਹੈ।
ਅੱਗੇ ਦੇਖੋ CCTV ਤੋਂ ਪਤਾ ਲੱਗੂਗਾ ਵੀ ਕੌਣ ਹੈ ਬੰਦਾ।
ਠੀਕ ਹੈ।
ਕੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਵੀ ਹੁਣ ਇਹ ਆਪਦੇ EMPLOYEES ਨੂੰ ਤਨਖਾਹ ਦੇਣੀ ਸੀ ਇਹਨਾਂ ਨੇ। 50-51 ਹਜ਼ਾਰ ਕਢਾਇਆ, ਕੁਛ ਇਹਨਾਂ ਕੋਲ ਚਲੋ ਹੋਰ ਵੀ ਆਪਦੀ ਹੋਣੀ ਜਿੰਨੀ ਕੁ ਲੋੜ ਸੀ, ਉਹਨੂੰ ਤਨਖਾਹ ਦੇਣੀ ਸੀ, ਕਢਵਾ ਕੇ ਤੇ ਆਪਦੀ ਨਿੱਜੀ ਪੂੰਜੀ ਇੰਨੀ ਮਿਹਨਤ ਕਰਦੇ ਆ, ਐਕਸ ਸਰਵਿਸਮੈਨ ਆ, ਉਮਰ ਵੀ ਹੋ ਚੁੱਕੀ ਹੈ। ਇਹਨਾਂ ਨਾਲ ਹੀ ਆਪਾਂ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰਵਾ ਸਕਦੇ? ਇੱਦਾਂ ਭਰੇ ਬਾਜ਼ਾਰ ਦੇ ਸਿਟੀ 1 ਦੇ ਬਿਲਕੁਲ ਨੇੜੇ ਇੰਸੀਡੈਂਟ ਹੋਇਆ ਜੀ। ਸਾਰੀ ਰੋਡ ਦੇ ਉੱਤੇ ਕੈਮਰੇ ਕੈਮਰੇ ਆ, ਕਿਤੇ ਵੀ ਹੈ। ਸਾਡੀ ਤਾਂ ਮੰਗ ਇਹ ਵੀ ਜਲਦੀ ਤੋਂ ਜਲਦੀ ਇਹਨੂੰ ਕਵਰ ਕੀਤਾ ਜਾਵੇ, ਇਹਨਾਂ ਦਾ ਜਿਹੜੀ ਭਰਪਾਈ ਹੈ ਪੁਲਿਸ ਕਰਵਾਈ ਜਾਵੇ।
ਸਾਡੇ ਕੋਲੇ ਜਲਵੰਤ ਸਿੰਘ ਨਾਮ ਦਾ ਇੱਕ ਹੈਗਾ ਵਾਸੀ ਕੈਲਾਸ਼ ਨਗਰ ਦਾ, ਉਹ ਕੰਪਲੇਂਟ ਲੈ ਕੇ ਆਇਆ ਹੈ। ਕਹਿੰਦਾ ਮੈਂ ਅੱਜ ਨੈਸ਼ਨਲ ਬੈਂਕ ਚੋਂ ਪੈਸੇ ਕਢਾਏ ਸੀ 51,000 ਰੁਪਇਆ, ਤੇ ਆ ਡੇਅਰੀ ਹੈਗੀ ਹੈ ਨਾਲ ਇੱਥੇ, ਉੱਥੇ ਆਇਆ ਸੀ ਲੈ ਕੇ। ਉੱਥੇ ਦੇ ਬੈਗ ਚੋਂ, ਮੋਟਰਸਾਈਕਲ ਦੇ ਬੈਗ ਸਾਈਡ ਬੈਗ 'ਚ ਪਈ ਸੀ, ਉਹਦੇ ਵਿੱਚੋਂ ਕੋਈ ਇੱਕ ਨਾਮਲੂਮ ਵਿਅਕਤੀ ਆਇਆ ਤੇ ਉਹ ਕੱਢ ਕੇ ਲੈ ਗਿਆ। ਇਸ ਸੰਬੰਧੀ ਅਸੀਂ ਹੁਣ ਪੜਤਾਲ ਕਰ ਰਹੇ ਹਾਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ, ਜਲਦੀ ਜਲਦੀ ਟਰੇਸ ਕਰ ਲਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।